ਉਹ ਬੱਲੀਆਂ ਨੂੰ ਦੇਖ ਢਿੱਡੀਂ ਚਾਅ ਸੀ ਬੜੇ, ਕਿਉਂ ਪੁੱਤਾਂ ਵਾਂਗੂ ਪਾਲੀ ਉੱਤੇ ਪਾ ਗਏ ਗੜੇ। ਪੰਜਾਬ ਵਿੱਚ ਜੰਮਿਆਂ ਨੂੰ ਕਾਸ ਤੋਂ ਪਹਿਲੇ ਦਿਨੋਂ ਪੈਂਦੀਆਂ ਨੇ ਮਾਰਾਂ। ਤੂੰ ਵੀ ਰੱਬਾ ਕਹਿਰਵਾਨ ਹੋ ਗਿਆ, ਸਾਡੇ ਪੱਖ 'ਚ ਪਹਿਲਾਂ ਹੀ ਨਹੀਂ ਸਰਕਾਰਾਂ। ਤੂੰ ਵੀ ਰੱਬਾ ਕਹਿਰਵਾਨ ਹੋ ਗਿਆ, ਸਾਡੇ ਪੱਖ 'ਚ ਪਹਿਲਾਂ ਹੀ ਨਹੀਂ ਸਰਕਾਰਾਂ। ਉਹ ਕਦੇ ਕਦੇ ਦਿਲ ਮੇਰਾ ਕਰਦਾ ਸਲਫਾਸ ਜਾਂ ਮੋਨੋ ਦਾ ਡੱਬਾ ਚੱਕ ਲਾਂ। ਤੂੰ ਹੀ ਦੱਸ ਕੌਣ ਰੁਕੂਗਾ ਪੰਜਾਬ 'ਚ, ਜਦੋਂ ਸੇਫ ਹੈ ਨਹੀਂ ਫਸਲਾਂ ਤੇ ਨਸਲਾਂ। ਉਹ ਤੂੰ ਹੀ ਦੱਸ ਕੌਣ ਖੜੂਗਾ ਪੰਜਾਬ 'ਚ, ਜਦੋਂ ਸੇਫ ਹੈ ਨਹੀਂ ਫਸਲਾਂ ਤੇ ਨਸਲਾਂ। ਕਿਹਦੀ ਲੱਗ ਗਈ ਨਜ਼ਰ ਭੂੰਦੜ ਵਾਲਿਆ, ਮੈਂ ਕਿਹਦੇ ਸਿਰ ਉੱਤੋਂ ਮਿਰਚਾਂ ਨੂੰ ਵਾਰਾਂ। ਤੂੰ ਵੀ ਰੱਬਾ ਕਹਿਰਵਾਨ ਹੋ ਗਿਆ, ਸਾਡੇ।